ਜਦੋਂ ਵੀ ਕੋਈ ਇਹੋ ਜਿਹਾ ਸਿਧਾਂਤ ਹੁੰਦਾ ਹੈ ਜਿਹੜਾ ਕਿ ਆਮ ਜਨਤਾ ਨੂੰ ਤਾਕਤ ਦਿੰਦਾ ਹੈ, ਆਮ ਪਰਿਵਾਰਾਂ ਚੋਂ ਆਪਾਂ ਉੱਠ ਕੇ ਤਾਕਤਵਰ ਹੋਏ, ਉਸ ਸਿਧਾਂਤ ਨੂੰ ਢਾਉਣ ਵਾਲੇ ਵੀ ਬਹੁਤ ਆ ਜਾਂਦੇ ਆ, ਉਹਨੂੰ ਖਤਮ ਕਰਨ ਵਾਲੇ ਵੀ ਬਹੁਤ ਆ ਜਾਂਦੇ ਆ, ਉਸ ਸੋਚ ਨੂੰ ਤਬਾਹ ਕਰਨ ਵਾਲੇ ਵੀ ਬਹੁਤ ਆ ਜਾਂਦੇ ਆ, ਕਿਉਂਕਿ ਸਮੇਂ ਦੀਆਂ ਤਾਕਤਾਂ ਨੂੰ ਉਹ ਚੰਗਾ ਨਹੀਂ ਲੱਗ ਰਿਹਾ ਹੁੰਦਾ। ਤਾਂ ਉਹਨੂੰ ਇੱਕ ਵਾੜ ਦੀ ਲੋੜ ਹੁੰਦੀ ਆ। ਗੁਰੂ ਛੇਵੇਂ ਪਾਤਸ਼ਾਹ ਨੇ ਜਿਹੜਾ ਮੀਰੀ ਪੀਰੀ ਦਾ ਸੰਕਲਪ ਸੀਗਾ ਸਾਡਾ, ਜਿਹੜੀ ਮੀਰੀ ਪੀਰੀ ਦੀ ਸੋਚ ਸੀ, ਉਹਦਾ ਇੱਕ ਮਰਕਜ਼ ਸਿਰਜਤਾ ਜਿਹਨੂੰ ਆਪਾਂ ਅਕਾਲ ਤਖਤ ਸਾਹਿਬ ਕਹਿੰਦੇ ਆ। ਤੇ ਉਹਨੇ ਇੱਕ ਵਾੜ ਦਾ ਕੰਮ ਸਾਡੇ ਵਾਸਤੇ ਕੀਤਾ। ਉਹ ਜਿਹੜੀ ਵਾੜ ਕੋਈ ਵੀ ਬਣੂਗੀ ਦੁਨੀਆ 'ਚ, ਜੇ ਕੋਈ ਚੰਗਾ ਜਿੱਥੇ ਫਲ ਫਰੂਟ ਲੱਗਿਆ, ਪੌਦਾ ਲੱਗਿਆ, ਕੋਈ ਅੰਬਾਂ ਦਾ ਬਾਗ ਆ ਜਾਂ ਬੂਟਾ ਹੈਗਾ, ਉਹਦੇ ਆਸੇ-ਪਾਸੇ ਆਪਾਂ ਵਾੜ ਕਰਦੇ ਹਾਂ ਕਿ ਵੀ ਕੋਈ ਇਹਨੂੰ ਤੋੜਨ ਨਾ ਆ ਜਾਏ, ਉਹਦੀਆਂ ਲੱਕੜਾਂ ਨਾ ਲੈ ਜਾਏ, ਉਹਦੇ ਫਲ ਨਾ ਲੈ ਜਾਏ। ਇਸੇ ਤਰੀਕੇ ਨਾਲ ਕੋਈ ਹੋਰ ਚੰਗੀ ਚੀਜ਼ ਆ, ਉਹਦੀ ਵਾੜ ਕਰਦੇ ਹਾਂ, ਆਪਦੇ ਘਰ ਦੀ ਵਾੜ ਕਰਦੇ ਹਾਂ। ਉਵੇਂ ਅਕਾਲ ਤਖਤ ਸਾਹਿਬ ਇੱਕ ਵਾੜ ਵਾਸਤੇ ਉਹਨਾਂ ਨੇ ਖੜ੍ਹਾ ਕੀਤਾ, ਭਾਈ ਗੁਰਦਾਸ ਦੱਸਦੇ ਆ ਕਿ ਵੀ ਇੱਕ ਮੀਰੀ ਪੀਰੀ ਦੇ ਸੰਕਲਪ ਦਾ ਮਰਕਜ਼ ਖੜ੍ਹਾ ਕੀਤਾ ਉਹਨਾਂ ਨੇ। ਕੋਈ ਵੀ ਵਾੜ ਹੋਊਗੀ ਦੁਨੀਆ ਦੇ ਵਿੱਚ, ਕੋਈ ਵੀ ਇਹੋ ਜਿਹੀ ਫੈਂਸ ਹੋਊਗੀ, ਉਹਨੂੰ ਸੁਰੱਖਿਅਤ ਕਰਨ ਵਾਸਤੇ ਸਾਨੂੰ ਹਥਿਆਰਾਂ ਦੀ ਲੋੜ ਪਊਗੀ, ਤਾਂ ਕਿ ਬਦਨੀਤ ਲੋਕ, ਮਾੜੀ ਸੋਚ ਵਾਲੇ ਜਿਹੜੇ ਕਿ ਤੁਹਾਡੇ ਨਾਲ ਸਹਿਮਤੀ ਨਹੀਂ ਰੱਖਦੇ, ਤੁਹਾਨੂੰ ਐਕਸਪਲੋਇਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਰੋਕਿਆ ਜਾ ਸਕੇ। ਉਹ ਵਾੜ ਹਥਿਆਰਾਂ ਨਾਲ ਰੋਕਣ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਸ਼ਸਤਰਾਂ ਦੀ ਇਹ ਕਿਹਾ ਸਿੱਖੋ। ਅੱਜ ਆਪਾਂ ਸ਼ਸਤਰਾਂ ਨੂੰ ਹੋਰ ਤਰ੍ਹਾਂ ਵੇਖਦੇ ਹਾਂ, ਸਰਕਾਰਾਂ ਅੱਜ ਦੀਆਂ ਆਪਾਂ ਨੂੰ ਹੋਰ ਤਰ੍ਹਾਂ ਸਿਖਾਉਂਦੀਆਂ, ਪਰ ਆਪਾਂ ਨੂੰ ਆਪਦੇ ਬੱਚਿਆਂ ਨੂੰ ਉਹਨਾਂ ਸ਼ਸਤਰਾਂ ਨਾਲ ਨੇੜਤਾ ਸਿਖਾਉਣੀ ਬਹੁਤ ਜ਼ਰੂਰੀ ਹੈ। ਦਸਵੇਂ ਪਾਤਸ਼ਾਹ ਨੇ ਕਿਹਾ ਕਿ ਅਸ ਕਿਰਪਾਨ ਖੰਡੋ ਖੜਗ ਤਪਕ ਤੁਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹੀ ਹਮਾਰੇ ਪੀਰ। ਇਹੀ ਸਾਡੇ ਪੀਰ ਆ, ਇਹੀ ਸਾਡੀ, ਕਿਉਂਕਿ ਇੱਥੋਂ ਹੀ ਇਸ ਸਿਧਾਂਤ ਨੂੰ ਜਾਂ ਇਸ ਫਿਲਸਫੇ ਨੂੰ ਜਿਹਨੇ ਸਾਨੂੰ ਰਾਜ ਤੱਕ ਪਹੁੰਚਾਇਆ, ਉਹਨੂੰ ਪ੍ਰੋਟੈਕਟ ਕਰਨ ਵਾਸਤੇ, ਉਹਨੂੰ ਡਿਫੈਂਸ ਦੇਣ ਵਾਸਤੇ, ਉਹਨੂੰ ਸੇਫਗਾਰਡ ਕਰਨ ਵਾਸਤੇ ਸਾਨੂੰ ਸ਼ਸਤਰ ਤੇ ਆਰਥਿਕਤਾ ਦੋ ਮਜ਼ਬੂਤ ਹੋਣੀਆਂ ਜ਼ਰੂਰੀ ਹੈ। ਗੁਰੂ ਸਾਹਿਬ ਨੇ ਸਾਡੀ ਆਰਥਿਕਤਾ ਵੀ ਬਹੁਤ ਮਜ਼ਬੂਤ ਕੀਤੀ। ਜਦੋਂ ਗੁਰੂ ਰਾਮਦਾਸਪੁਰ ਵਸਾਇਆ, ਉੱਥੇ ਵੱਖ-ਵੱਖ ਟ੍ਰੇਡਸ, ਵੱਖ-ਵੱਖ ਕਾਰੀਗਰ ਲਿਆਂਦੇ, ਵੱਖ-ਵੱਖ ਵਪਾਰ ਲਿਆਂਦੇ, ਖੇਤੀਬਾੜੀ ਵਾਸਤੇ ਉਹਨਾਂ ਨੇ ਉਸ ਟਾਈਮ ਖੂਹ ਲਵਾਏ। ਸੋ ਉਹਨਾਂ ਨੇ ਸਾਡੀ ਆਰਥਿਕਤਾ ਨੂੰ ਜਿੱਥੇ ਮਜ਼ਬੂਤ ਕਰਨਾ ਸਾਨੂੰ ਸਿਖਾਇਆ, ਉੱਥੇ ਨਾਲ ਸਾਨੂੰ ਅਗਾਂਹ ਵਾਲੇ ਛੇਵੀਂ ਪਾਤਸ਼ਾਹੀ ਤੋਂ ਬਾਅਦ ਆਪਾਂ ਸ਼ਸਤਰ ਵੀ ਸਿੱਖੇ। ਅੱਜ ਸਾਡੀ ਕੌਮ ਉਸ ਤੋਂ ਪਾਸੇ ਹੁੰਦੀ ਜਾਂਦੀ ਹੈ, ਅਸੀਂ ਉਸ ਤੋਂ ਦੂਰ ਹੁੰਦੇ ਜਾਂਦੇ ਹਾਂ। ਅਸੀਂ ਆਪਦੇ ਰਵਾਇਤੀ ਗੱਤਕਾ ਜਾਂ ਕਿਰਪਾਨ ਚਲਾਉਣ ਤੋਂ, ਉਸ ਸ਼ਸਤਰ ਵਿੱਦਿਆ ਤੋਂ ਦੂਰ ਹੋ ਗਏ। ਅਸੀਂ ਨਵੇਂ ਸ਼ਸਤਰਾਂ ਤੋਂ ਵੀ ਦੂਰ ਹੁੰਦੇ ਜਾਂਦੇ ਹਾਂ। ਉਹਦੇ ਵਿੱਚ ਸਰਕਾਰਾਂ ਦੇ ਪ੍ਰਚਾਰ ਵੀ ਬਹੁਤ ਆ ਤੇ ਉੱਥੇ ਆਪਣੀਆਂ ਵੀ ਕਈ ਕੁਰੀਤੀਆਂ ਕਿ ਵੇਖੋ, ਜਿਹੜੀ ਚੀਜ਼ ਨੂੰ ਆਪਾਂ ਆਪਦਾ ਪੀਰ ਮੰਨਦੇ ਹਾਂ, ਜਿਹਨੂੰ ਆਪਾਂ ਐਡਾ ਉੱਚਾ ਦਰਜਾ ਦਿੰਦੇ ਹਾਂ, ਉਹ ਆਪਾਂ ਸ਼ਰਾਬ ਵਾਲੀ ਥਾਂ ਤੇ ਜਾ ਕੇ ਆਪਣੇ ਲੋਕ ਮਿਸਯੂਜ਼ ਕਰਦੇ ਆ, ਗਲਤ ਤਰੀਕੇ ਨਾਲ ਫਾਇਰ ਕਰਦੇ ਆ। ਜਿਹੜੀ ਚੀਜ਼ ਨੂੰ ਆਪਾਂ ਐਡਾ ਉੱਚਾ ਦਰਜਾ ਦੇਣਾ ਹੈ, ਉਹਨੂੰ ਆਪਾਂ ਸੰਭਾਲ ਕੇ ਵੀ ਰੱਖਣਾ, ਉਹਨੂੰ ਇੱਜ਼ਤ ਵੀ ਦੇਣੀ ਹੈ, ਉਹਨੂੰ ਐਂ ਨਹੀਂ ਗਾ ਕਿ ਵੀ ਐਂ ਖਿਲਾਰ ਦੇਣਾ ਆਪਾਂ।
ਬਾਈ ਹੋਰੀਂ ਫੌਜ 'ਚ ਬੈਠੇ ਆ, ਇਹਨਾਂ ਨੂੰ ਪਤਾ ਹੋਊਗਾ ਕਿ ਕਿਸ ਤਰੀਕੇ ਨਾਲ ਫੌਜ ਦੇ ਵਿੱਚ ਇੱਕ ਸ਼ਸਤਰ ਨੂੰ ਜਾਂ ਇੱਕ ਜਿਹੜਾ ਰਾਈਫਲ ਆ ਉਹਨੂੰ ਫੜਨਾ ਵੀ ਕਿਵੇਂ ਆ, ਉਹ ਵੀ ਦੱਸਿਆ ਜਾਂਦਾ ਹੈ ਵੀ ਆਏਂ ਨਹੀਂ ਤੂੰ ਫੜਨੀ। ਤਾਂ ਉਹ ਆਪਾਂ ਖਿਲਾਰ ਲਈ ਹੈਗੀ ਆ। ਪਰ ਜਿੱਥੇ ਰਾਜ ਮਿਲਦਾ, ਸਿਧਾਂਤ ਮਿਲਦਾ, ਉੱਥੇ ਗੁਰੂ ਸਾਹਿਬ ਨੇ ਸਾਨੂੰ ਜ਼ਿੰਮੇਵਾਰੀਆਂ ਵੀ ਬਖਸ਼ੀ ਕਹੀਆਂ ਕਿ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ। ਸਾਨੂੰ ਮਾਣ ਵੀ ਮਿਲਿਆ ਤੇ ਜ਼ਿੰਮੇਵਾਰੀਆਂ। ਦਸਤਾਰ ਉਹਦਾ ਸਿੰਬਲਿਜ਼ਮ ਹੈਗਾ ਜਾਂ ਉਹਦੀ ਇੱਕ ਰੂਪਕ ਹੈਗਾ ਕਿ ਜਿੱਥੇ ਸਾਨੂੰ ਇੱਕ ਮਾਣ, ਮਰਿਆਦਾ, ਰਿਸਪੈਕਟ ਮਿਲੀ ਆ, ਉੱਥੇ ਨਾਲ ਹੀ ਸਾਨੂੰ ਇੱਕ ਜ਼ਿੰਮੇਵਾਰੀ ਵੀ ਦਿੱਤੀ ਆ। ਆਪਾਂ ਮੜਾਸਾ ਮਾਰ ਲੈਂਦੇ ਆ, ਪੱਗ ਬੰਨ੍ਹ ਲੈਂਦੇ ਆ, ਪਰ ਜਦੋਂ ਦਸਤਾਰ ਸ਼ਬਦ ਆਉਂਦਾ ਆਪਾਂ ਕੀ ਕਹਿੰਦੇ ਕਿ ਦਸਤਾਰ ਸਜਾਉਣੀ ਆ। ਦਸਤਾਰ ਜਿਹੜੀ ਹੈਗੀ ਆ ਉਹ ਆਪਾਂ ਨੂੰ ਬੱਚਿਆਂ ਨੂੰ ਦੱਸਣਾ ਪਊਗਾ ਕਿ ਉਹ ਕੱਲੀ ਇਹ ਨਹੀਂ ਕਿ ਆਪਾਂ ਸਿਰ ਢੱਕਣਾ ਉਹਦੇ ਨਾਲ। ਉਹ ਦਸਤਾਰ ਜਿਹੜੀ ਹੈਗੀ ਆ ਉਹ ਕੋਈ ਕੱਪੜਾ ਨਹੀਂ ਜਿਹੜਾ ਸਿਰ ਢੱਕਦਾ, ਉਹ ਆਪਾਂ ਸਜਾਉਂਦੇ ਆ, ਜਿਹਦੀ ਕਿ ਪਹਿਲੀ ਗੱਲ ਆ ਕਿ ਉਹ ਸਾਡਾ ਮਾਣ ਆ, ਸਾਡਾ ਇੱਕ ਰਿਸਪੈਕਟ ਮਿਲਦੀ ਆ ਸਾਨੂੰ ਦੁਨੀਆ 'ਚ ਉਹਦੇ ਨਾਲ। ਦੂਜਾ ਸਾਡੀ ਇੱਕ ਜ਼ਿੰਮੇਵਾਰੀ ਵੀ ਆਉਂਦੀ ਆ ਸਮਾਜ ਵੱਲ, ਜਿਹੜੀ ਗੁਰੂਆਂ ਨੇ ਸਾਨੂੰ ਕਿਹਾ ਕਿ ਜਿਸ ਤਰੀਕੇ ਦੇ ਅਸੀਂ ਹੋਣੇ ਚਾਹੀਦੇ ਆ, ਅਸੀਂ ਜਰਵਾਣੇ ਦੇ ਉਲਟ ਖੜ੍ਹੇ ਹੋਣਾ, ਮਜ਼ਲੂਮ ਦੀ ਰੱਖਿਆ ਕਰਨੀ ਆ, ਇੱਕ ਦੂਜੇ ਦਾ ਸਹਾਇਤਾ ਕਰਨੀ ਆ, ਇੱਕ ਦੂਜੇ ਦੀ ਬਾਂਹ ਫੜਨੀ ਆ ਆਪਾਂ, ਤੇ ਉਹ ਸਾਰੀਆਂ ਜ਼ਿੰਮੇਵਾਰੀਆਂ ਸਾਨੂੰ ਆਉਂਦੀਆਂ। ਗੁਰੂ ਸਾਹਿਬ ਵੈਸੇ ਇਹ ਹੈ ਕਿ ਦਸਤਾਰ ਜਿਹੜਾ ਹੈ ਫਾਰਸੀ ਸ਼ਬਦ ਆ, ਪਰ ਇਹ ਪੰਜਾਬ ਸਿੱਖਾਂ ਦੇ ਵਿੱਚ ਆ ਕੇ ਇਹਦਾ ਇੱਕ ਅੱਡ ਇੱਕ ਸਥਾਨ ਆ ਆਪਣੇ ਸਮਾਜ ਦੇ ਵਿੱਚ, ਆਪਣੀ ਇੱਕ ਜਗ੍ਹਾ ਹੈ, ਤੇ ਉਹ ਆਪਾਂ ਮੇਨਟੇਨ ਰੱਖਣਾ ਹੈ। ਤੇ ਇਹਦੇ ਵਿੱਚ ਜਦੋਂ ਆਪਾਂ ਕੈਂਪ ਲਾਉਂਦੇ ਹਾਂ, ਆਪਾਂ ਇਹ ਦੋ ਚੀਜ਼ਾਂ ਤੇ ਜ਼ਰੂਰ ਤਰਜੀਹ ਦਿੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਇੱਕ ਵਾਰੀ ਫੀਲ ਆ ਜੇ ਉਸ ਹਥਿਆਰ ਦੀ ਜਾਂ ਕਿਸੇ ਦੀ, ਉਹਨੂੰ ਹੱਥ ਲਾਉਣਾ ਆ ਜੇ, ਉਹਨੂੰ ਸਮਝ ਆਵੇ ਕਿ ਇਹ ਚੀਜ਼ ਆ। ਸਪੋਰਟਸ ਵੀ ਬਹੁਤ ਚੰਗੀ ਹੈ, ਇਹ ਬੱਚਿਆਂ ਨੂੰ ਇੱਧਰ ਪ੍ਰਮੋਟ ਕਰੋ, ਉਹਨਾਂ ਦੀ ਇਕਾਗਰਤਾ ਵੱਧਦੀ ਆ। ਬੱਚਿਆਂ ਨੂੰ ਗੱਤਕਾ ਸਿਖਾਉਂਦੇ ਹੋ ਤਾਂ ਬਾਡੀ ਦੀ ਐਜਿਲਿਟੀ ਵੀ ਵੱਧਦੀ ਆ। ਪਰ ਨਾਲ ਦੀ ਨਾਲ ਜੇ ਕੋਈ ਬੀਬੀ ਗੱਤਕਾ ਸਿੱਖੀ ਵੀ ਹੋਊਗੀ, ਜੇ ਉਹਨੂੰ ਰਾਈਫਲ ਚਲਾਉਣੀ ਆਉਂਦੀ ਹੋਊਗੀ, ਤਾਂ ਕੱਲ੍ਹ ਇਹ ਵੀ ਨਹੀਂ ਕਿ ਤੁਰੀ ਜਾਂਦੀ ਨੂੰ ਹੱਥ ਪਾ ਜੂ ਕੋਈ ਜਾਂ ਤੁਰੀ ਜਾਂਦੀ ਨੂੰ ਗਲਤ ਕਰ ਜੂ। ਤੇ ਨਾ ਹੀ ਤੁਹਾਡੇ ਨੌਜਵਾਨ ਬੱਚਿਆਂ ਨੂੰ ਕੋਈ ਕੱਲ੍ਹ ਨੂੰ ਕੁਛ ਕਰ ਸਕਦਾ। ਹਾਂ, ਪਰ ਉਹਨਾਂ ਨੂੰ ਇਹ ਵੀ ਦੱਸੋ ਕਿ ਵੀ ਇਹ ਜੇ ਗੁਰੂ ਸਾਹਿਬ ਨੇ ਉਹਨਾਂ ਨੂੰ ਐਡਾ ਉੱਚਾ ਦਰਜਾ ਦਿੱਤਾ ਹੈ, ਤਾਂ ਇਹ ਨਹੀਂ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਹੋਰ ਥਾਵਾਂ ਤੇ ਤੁਸੀਂ ਸ਼ਰਾਬਾਂ ਪੀ ਕੇ ਉਹਨੂੰ ਚਲਾਓ। ਉਹ ਮਾੜੀ ਗੱਲ ਆ, ਉਹਦਾ ਡਿਸਪਲੇ ਮਾੜੀ ਗੱਲ ਆ, ਕਿਸੇ ਨੂੰ ਮਜ਼ਲੂਮ ਨੂੰ ਉਹਦੇ ਨਾਲ ਡਰਾਉਣਾ ਮਾੜੀ ਗੱਲ ਆ। ਪਰ ਜੇ ਸਿੱਖ ਨੇ ਹਥਿਆਰ ਰੱਖਣਾ ਹੈ ਜਾਂ ਸ਼ਸਤਰ ਰੱਖਣਾ, ਉਹ ਇੱਕ ਉਹਦਾ ਅੱਡ ਰੂਪ।